ਗੁਰੂ ਗੋਬਿੰਦ ਸਿੰਘ ਜੀ ਅਤੇ 40 ਮੁਕਤਿਆਂ ਦੀ ਮਹਾਨ ਗਾਥਾ। ਪਿਛਲੀ ਵੀਡੀਓ ਵਿੱਚ ਅਸੀਂ ਤੁਹਾਨੂੰ ਦੱਸਿਆ ਸੀ ਕਿ ਪੂਰਾ ਪਰਿਵਾਰ ਸ਼ਹੀਦ ਹੋਣ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਜੀ ਇਕੱਲੇ ਮਾਛੀਵਾੜੇ ਤੋਂ ਦੀਨੇ ਕਾਂਗੜ ਤੱਕ ਕਿਵੇਂ ਪਹੁੰਚੇ ਸਨ। ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਨੂੰ ਗੁਰੂ ਗੋਬਿੰਦ ਸਿੰਘ ਜੀ ਦੇ ਅਗਲੇ ਸਫ਼ਰ ਬਾਰੇ ਦੱਸਾਂਗੇ। ਇਹ ਤਾਂ ਤੁਸੀਂ ਸਾਰੇ ਜਾਣਦੇ ਹੋ ਕਿ ਅਨੰਦਪੁਰ ਸਾਹਿਬ 'ਚ ਘੇਰਾ ਪਾਉਣ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਜੀ ਨੇ ਚਮਕੌਰ ਵਿੱਚ ਮੁਗਲਾਂ ਨਾਲ ਜੰਗ ਲੜੀ ਸੀ, ਜਿਸ ਵਿੱਚ ਗੁਰੂ ਜੀ ਦੇ ਦੋ ਵੱਡੇ ਸਾਹਿਬਜ਼ਾਦੇ ਤੇ ਬਹੁਤ ਸਾਰੇ ਸਿੰਘ ਸ਼ਹੀਦ ਹੋਏ ਸਨ। ਇਹ ਯੁੱਧ ਦੁਨੀਆ ਦੇ ਸਭ ਤੋਂ ਭਿਆਨਕ ਜੰਗਾਂ ਵਿੱਚੋਂ ਇੱਕ ਸੀ, ਜਿਸ ਵਿੱਚ ਇੱਕ ਪਾਸੇ 10 ਲੱਖ ਮੁਗਲ ਫੌਜ ਸੀ ਤੇ ਦੂਜੇ ਪਾਸੇ ਗੁਰੂ ਜੀ ਦੇ 40 ਸਿੱਖ ਸਨ। ਪਰ ਕੀ ਤੁਹਾਨੂੰ ਪਤਾ ਹੈ ਕਿ ਚਮਕੌਰ ਦੀ ਲੜਾਈ ਤੋਂ ਬਾਅਦ ਜਦੋਂ ਗੁਰੂ ਜੀ ਦਾ ਸਾਰਾ ਪਰਿਵਾਰ ਸ਼ਹੀਦ ਹੋ ਚੁੱਕਾ ਸੀ, ਤਾਂ ਗੁਰੂ ਜੀ ਨੇ ਮੁਗਲਾਂ ਨਾਲ ਹੋਰ ਇੱਕ ਲੜਾਈ ਕਿਉਂ ਲੜੀ? ਆਖਿਰਕਾਰ ਗੁਰੂ ਜੀ ਨੂੰ ਇਹ ਲੜਾਈ ਕਿਉਂ ਲੜਨੀ ਪਈ? ਇਸ ਵੀਡੀਓ ਵਿੱਚ ਅਸੀਂ ਤੁਹਾਨੂੰ ਇਹ ਵੀ ਦੱਸਾਂਗੇ ਕਿ ਅਨੰਦਪੁਰ ਸਾਹਿਬ ਵਿੱਚ 8 ਮਹੀਨਿਆਂ ਦੀ ਘੇਰਾਬੰਦੀ ਦੇ ਸਮੇਂ ਜਦੋਂ ਸਿੱਖ ਭੁੱਖ ਤੇ ਪਿਆਸ ਨਾਲ ਮਰਨ ਲੱਗੇ, ਤਾਂ ਬਹੁਤ ਸਾਰੇ ਸਿੱਖ ਗੁਰੂ ਜੀ ਨੂੰ ਰਿਜ਼ਾਈਨ ਦੇ ਕੇ ਆਪਣੇ ਘਰ ਵਾਪਸ ਚਲੇ ਗਏ। ਪਰ ਜਦੋਂ ਸਿੱਖਾਂ ਨੂੰ ਆਪਣੀ ਗਲਤੀ ਦਾ ਅਹਿਸਾਸ ਹੋਇਆ, ਤਾਂ ਉਹਨਾਂ ਵਿੱਚੋਂ ਸਿਰਫ 40 ਸਿੱਖ ਹੀ ਵਾਪਸ ਕਿਉਂ ਆਏ ਤੇ ਬਾਕੀ ਕਿਉਂ ਨਹੀਂ? ਕੀ ਗੁਰੂ ਜੀ ਨੇ ਉਹਨਾਂ ਸਿੱਖਾਂ ਨੂੰ ਮਾਫ ਕੀਤਾ? ਕੀ ਹੋਇਆ? ਸਿੱਖਾਂ ਨੇ ਆਪਣੇ ਗੁਰੂ ਨੂੰ ਮਨਾਉਣ ਲਈ ਐਸਾ ਕੀ ਕੀਤਾ ਕਿ ਗੁਰੂ ਜੀ ਵੀ ਹੈਰਾਨ ਰਹਿ ਗਏ? ਵੀਡੀਓ ਦੇ ਅੰਤ ਵਿੱਚ ਅਸੀਂ ਤੁਹਾਨੂੰ ਗੁਰੂ ਜੀ ਅਤੇ ਉਹਨਾਂ ਦੇ ਸਿੱਖਾਂ ਬਾਰੇ ਕੁਝ ਅਜਿਹੀਆਂ ਗੱਲਾਂ ਦੱਸਾਂਗੇ ਜੋ ਤੁਸੀਂ ਪਹਿਲਾਂ ਕਦੇ ਨਹੀਂ ਸੁਣੀਆਂ ਹੋਣਗੀਆਂ। ਇਸ ਲਈ ਵੀਡੀਓ ਪੂਰਾ ਦੇਖੋ ਅਤੇ ਚੰਗਾ ਲੱਗੇ ਤਾਂ ਵਧੇਰੇ ਲਾਈਕ ਅਤੇ ਸ਼ੇਅਰ ਕਰੋ। ਗੁਰੂ ਗੋਬਿੰਦ ਸਿੰਘ ਜੀ ਨੂੰ ਜਦੋਂ ਛੋਟੇ ਸਾਹਿਬਜ਼ਾਦੇ ਅਤੇ ਮਾਤਾ ਗੁਜਰੀ ਜੀ ਦੀ ਸ਼ਹੀਦੀ ਦੀ ਖਬਰ ਮਿਲੀ, ਤਾਂ ਗੁਰੂ ਜੀ ਨੇ ਆਪਣੇ ਤੀਰ ਦੀ ਨੋਕ ਨਾਲ ਜ਼ਮੀਨ ਵਿੱਚੋਂ ਕਾਹੇ ਦੇ ਬੂਟੇ ਨੂੰ ਜੜ੍ਹ ਸਮੇਤ ਖਿੱਚਦੇ ਹੋਏ ਸਿੰਘਾਂ ਨਾਲ ਵਚਨ ਦਿੱਤਾ, "ਹੁਣ ਮੁਗਲ ਰਾਜ ਖਤਮ।" ਕੀ ਜੜ੍ਹਾਂ ਖਤਮ ਹੋਣਗੀਆਂ? ਮੁਗਲਾਂ ਨੇ ਹੁਣ ਤੱਕ ਵੱਡੇ ਜ਼ੁਲਮ ਕਰ ਲਏ ਨੇ। ਉਹਨਾਂ ਦੇ ਰਾਜ ਦਾ ਅੰਤ ਹੋਣ ਦਾ ਸਮਾਂ ਆ ਚੁੱਕਾ ਏ। ਕਹਿੰਦੇ ਨੇ ਤਦ ਗੁਰੂ ਜੀ ਆਪਣੇ ਸਿੰਘਾਂ ਦੇ ਨਾਲ ਦੀਨੇ ਕਾਂਗੜ ਪਿੰਡ ਪੁੱਜੇ। ਚੌਧਰੀ ਲਖਮੀਰ, ਸ਼ਮੀਰ ਤੇ ਤਖਤਮਲ ਨੇ ਗੁਰੂ ਜੀ ਨੂੰ ਆਪਣੇ ਘਰ ਲੈ ਜਾ ਕੇ ਵੱਡਾ ਸਵਾਗਤ ਕੀਤਾ। ਜਿਵੇਂ-ਜਿਵੇਂ ਲੋਕਾਂ ਨੂੰ ਗੁਰੂ ਜੀ ਦੇ ਦੀਨੇ ਪਿੰਡ ਵਿੱਚ ਆਉਣ ਦੀ ਖਬਰ ਮਿਲੀ, ਹਰ ਰੋਜ਼ ਬਹੁਤ ਸਾਰੀਆਂ ਸੰਗਤਾਂ ਗੁਰੂ ਜੀ ਦੇ ਦਰਸ਼ਨ ਕਰਕੇ ਖੁਸ਼ ਹੋਣ ਲੱਗੀਆਂ। ਗੁਰੂ ਜੀ ਦਾ ਹਰ ਰੋਜ਼ ਦੀਵਾਨ ਸਜਣ ਲੱਗਾ। ਫਿਰ ਗੁਰੂ ਜੀ ਨੇ ਪੰਜਾਬ ਦੇ ਸਿੱਖਾਂ ਨੂੰ ਹੁਕਮਨਾਮੇ ਭੇਜੇ ਕਿ ਹਥਿਆਰ ਬੰਨ੍ਹ ਕੇ ਜਲਦੀ ਸਾਡੇ ਕੋਲ ਆਓ। ਸਰਹਿੰਦ ਦੇ ਨਵਾਬ ਵਜ਼ੀਰ ਖਾਨ ਨੂੰ ਵੀ ਇਹ ਖਬਰ ਮਿਲ ਗਈ ਕਿ ਗੁਰੂ ਗੋਬਿੰਦ ਸਿੰਘ ਜੀ ਦੀਨੇ ਪਿੰਡ ਵਿੱਚ ਰੁਕੇ ਹੋਏ ਨੇ। ਵਜ਼ੀਰ ਖਾਨ ਨੇ ਉਸੇ ਵੇਲੇ ਚੌਧਰੀ ਸ਼ਮੀਰ ਦੇ ਨਾਮ ਹੁਕਮ ਭੇਜਿਆ ਕਿ ਗੁਰੂ ਜੀ ਨੂੰ ਫੜ ਕੇ ਜਲਦੀ ਸਰਹਿੰਦ ਲੈ ਆਓ। ਚੌਧਰੀ ਸ਼ਮੀਰ ਤੇ ਲਖਮੀਰ ਗੁਰੂ ਜੀ ਲਈ ਆਪਣੀ ਜਾਨ ਵੀ ਦੇਣ ਨੂੰ ਤਿਆਰ ਸਨ। ਉਹਨਾਂ ਨੇ ਨਵਾਬ ਨੂੰ ਜਵਾਬ ਭੇਜਿਆ ਕਿ ਅਸੀਂ ਆਪਣੇ ਦੀਨ ਪੈਗੰਬਰ ਗੁਰੂ ਸਾਹਿਬ ਦੀ ਸੇਵਾ ਕਰਦੇ ਹਾਂ।
ਇਹ ਕੋਈ ਪਾਪ ਨਹੀਂ ਤੇ ਨਾ ਹੀ ਕੋਈ ਜ਼ੁਲਮ ਹੈ। ਸਾਡੀ ਜਾਨ ਜਾਵੇ ਜਾਂ ਨਾ ਜਾਵੇ, ਪਰ ਅਸੀਂ ਆਪਣੇ ਸਤਿਗੁਰੂ ਨੂੰ ਤੁਹਾਡੇ ਹਵਾਲੇ ਕਦੇ ਨਹੀਂ ਕਰਾਂਗੇ। ਇਤਿਹਾਸ ਵਿੱਚ ਦਰਜ ਹੈ ਕਿ ਗੁਰੂ ਗੋਬਿੰਦ ਸਿੰਘ ਜੀ ਲਖਮੀਰ ਦੇ ਘਰ ਕਾਫੀ ਸਮਾਂ ਰੁਕੇ ਰਹੇ, ਜਿੱਥੇ ਕਈ ਸੂਰਮੇ ਗੁਰੂ ਜੀ ਦੀ ਫੌਜ ਵਿੱਚ ਸ਼ਾਮਲ ਹੋ ਗਏ। ਗੁਰੂ ਜੀ ਨੇ ਬਹੁਤ ਘੱਟ ਸਮੇਂ ਵਿੱਚ ਵੱਡੀ ਫੌਜ ਤਿਆਰ ਕਰ ਲਈ। ਚੌਧਰੀ ਸ਼ਮੀਰ ਦੇ ਘਰ ਰਹਿੰਦੇ ਹੋਏ ਗੁਰੂ ਜੀ ਨੇ ਬਾਦਸ਼ਾਹ ਔਰੰਗਜ਼ੇਬ ਨੂੰ ਫਾਰਸੀ ਵਿੱਚ ਇੱਕ ਚਿੱਠੀ ਲਿਖੀ ਸੀ, ਜਿਸ ਦਾ ਨਾਮ ਤੁਸੀਂ ਜ਼ਫਰਨਾਮਾ ਰੱਖਿਆ। ਇਸ ਜ਼ਫਰਨਾਮੇ ਵਿੱਚ ਗੁਰੂ ਗੋਬਿੰਦ ਸਿੰਘ ਜੀ ਨੇ ਔਰੰਗਜ਼ੇਬ ਨੂੰ ਕੀ ਲਿਖਿਆ ਸੀ, ਇਸ ਬਾਰੇ ਅਸੀਂ ਤੁਹਾਨੂੰ ਅਗਲੀ ਵੀਡੀਓ ਵਿੱਚ ਦੱਸਾਂਗੇ। ਜੇ ਵੇਖੀਏ ਤਾਂ ਗੁਰੂ ਗੋਬਿੰਦ ਸਿੰਘ ਜੀ ਦਾ ਉਸ ਸਮੇਂ ਸਾਰਾ ਪਰਿਵਾਰ ਸ਼ਹੀਦੀ ਹਾਸਲ ਕਰ ਚੁੱਕਾ ਸੀ। ਐਸੇ ਦੁੱਖ ਦੀ ਘੜੀ ਵਿੱਚ ਕੋਈ ਹੋਰ ਹੁੰਦਾ ਤਾਂ ਆਪਣੀ ਤਾਕਤ, ਆਪਣਾ ਮਨੋਵਿਗਿਆਨਕ ਸੰਤੁਲਨ ਸਭ ਕੁਝ ਗਵਾ ਬੈਠਦਾ। ਪਰ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੀ ਪਿਆਰੀ ਖਾਲਸਾ ਲਈ ਆਪਣਾ ਸਾਰਾ ਜਾਨ ਮਾਲ ਵਾਹ ਦਿੱਤਾ। ਕੋਈ ਵੀ ਸ਼ਾਇਦ ਆਪਣੀ ਜਾਨ ਕੁਰਬਾਨ ਕਰਨ ਦੀ ਹਿੰਮਤ ਕਰ ਸਕਦਾ ਹੈ, ਪਰ ਚਾਰ-ਚਾਰ ਪੁੱਤਰਾਂ ਨੂੰ ਕੁਰਬਾਨ ਕਰਨ ਦਾ ਸਿਰਫ ਗੁਰੂ ਗੋਬਿੰਦ ਸਿੰਘ ਜੀ ਕੋਲ ਹੀ ਹੌਸਲਾ ਸੀ। ਤੇ ਜਿਸ ਖਾਲਸੇ ਨੂੰ ਗੁਰੂ ਜੀ ਨੇ ਆਪਣੀ ਜਾਨ ਨਾਲੋਂ ਵੱਧ ਪਿਆਰਾ ਕਿਹਾ ਸੀ, "ਖਾਲਸਾ ਮੇਰਾ ਰੂਪ ਹੈ ਖਾਸ, ਖਾਲਸੇ ਵਿੱਚ ਮੈਂ ਕਰਾਂ ਨਿਵਾਸ।" ਇਤਿਹਾਸ ਵੀ ਸਬੂਤ ਹੈ ਕਿ ਇੱਕ ਵਾਰੀ ਐਸਾ ਸਮਾਂ ਆਇਆ ਜਦੋਂ ਕੁਝ ਸਿੱਖਾਂ ਨੇ ਅਨੰਦਪੁਰ ਸਾਹਿਬ ਦੀ ਮੋਗਲਾਂ ਵੱਲੋਂ ਘੇਰਾਬੰਦੀ ਦੌਰਾਨ ਗੁਰੂ ਜੀ ਦਾ ਸਾਥ ਛੱਡ ਦਿੱਤਾ। ਇਹ ਕਿਉਂ ਤੇ ਕਦੋਂ ਹੋਇਆ, ਇਹ ਗੱਲ ਸਾਡੇ ਲਈ ਪੂਰੀ ਤਰ੍ਹਾਂ ਜਾਣਨ ਲਈ ਸਾਨੂੰ ਇਤਿਹਾਸ ਦੇ ਕੁਝ ਪੰਨੇ ਵਾਪਸ ਵਲਣੇ ਪੈਣਗੇ। ਅਨੰਦਪੁਰ ਸਾਹਿਬ ਦੀ ਲੜਾਈ ਦੇ ਸਮੇਂ ਆਨੰਦਗੜ੍ਹ ਦੇ ਕਿਲ੍ਹੇ ਨੂੰ ਚਾਰੋਂ ਪਾਸੇ ਪਹਾੜੀ ਰਾਜ ਅਤੇ ਔਰੰਗਜ਼ੇਬ ਦੀ ਮੋਗਲ ਫੌਜ ਨੇ ਘੇਰ ਰੱਖਿਆ ਸੀ। ਉਸ ਸਮੇਂ ਔਰੰਗਜ਼ੇਬ ਨੇ ਗੁਰੂ ਜੀ ਨੂੰ ਇੱਕ ਖੱਤ ਭੇਜਿਆ, ਜਿਸ ਵਿੱਚ ਲਿਖਿਆ ਸੀ ਕਿ ਗੁਰੂ ਜੀ, ਤੁਸੀਂ ਅਨੰਦਪੁਰ ਦਾ ਕਿਲ੍ਹਾ ਛੱਡ ਦਿਓ। ਅਸੀਂ ਕੁਰਾਨ ਦੀ ਕਸਮ ਖਾ ਕੇ ਕਹਿ ਰਹੇ ਹਾਂ ਕਿ ਤੁਹਾਨੂੰ ਤੇ ਤੁਹਾਡੇ ਪਰਿਵਾਰ ਨੂੰ ਅਸੀਂ ਕੁਝ ਨਹੀਂ ਕਹਾਂਗੇ। ਗੁਰੂ ਜੀ ਮੋਗਲਾਂ ਦੀਆਂ ਸਾਰੀਆਂ ਚਾਲਾਂ ਸਮਝਦੇ ਸਨ, ਪਰ 8 ਮਹੀਨੇ ਦੀ ਲੰਮੀ ਘੇਰਾਬੰਦੀ ਕਾਰਨ ਕਿਲ੍ਹੇ ਵਿੱਚ ਮੌਜੂਦ ਸਿੱਖ ਭੁੱਖ ਪਿਆਸ ਨਾਲ ਮਰਨ ਲੱਗ ਪਏ ਅਤੇ ਕੁਝ ਸਿੱਖ ਗੁਰੂ ਜੀ ਨੂੰ ਕਿਲ੍ਹਾ ਛੱਡਣ ਲਈ ਜ਼ੋਰ ਲਾਉਣ ਲੱਗੇ। ਗੁਰੂ ਜੀ ਮੋਗਲਾਂ ਦੀਆਂ ਸਾਰੀਆਂ ਚਾਲਾਂ ਸਮਝਦੇ ਹੋਏ ਚੁੱਪ ਰਹੇ ਅਤੇ ਸਿੱਖਾਂ ਨੂੰ ਟਾਲਦੇ ਰਹੇ। ਪਰ ਜਦੋਂ ਉਹ ਸਿੱਖ ਬਹੁਤ ਜਿੱਦ ਕਰਨ ਲੱਗੇ ਤਾਂ ਗੁਰੂ ਜੀ ਨੇ ਕਿਹਾ, ਜੋ ਸਿੱਖ ਜਾਣਾ ਚਾਹੁੰਦਾ ਹੈ ਉਹ ਜਾਵੇ, ਪਰ ਜਾਣ ਤੋਂ ਪਹਿਲਾਂ ਸਾਨੂੰ ਵੇਦਾਵਾ, ਬੇਦਾਵਾ, ਮਤਲਬ ਸਾਨੂੰ ਰਿਜ਼ਾਈਨ ਲੈਟਰ ਲਿਖ ਕੇ ਦੇਣਾ ਪਵੇਗਾ ਕਿ ਅੱਜ ਤੋਂ ਅਸੀਂ ਗੁਰੂ ਗੋਬਿੰਦ ਸਿੰਘ ਦੇ ਸਿੱਖ ਨਹੀਂ। ਉਹ ਸਿੱਖ ਗੁਰੂ ਜੀ ਨੂੰ ਆਪਣਾ ਬੇਦਾਵਾ ਲਿਖ ਕੇ ਗੁਰੂ ਜੀ ਦਾ ਸਾਥ ਛੱਡ ਕੇ ਆਪਣੇ ਘਰਾਂ ਨੂੰ ਚਲੇ ਗਏ ਸਨ। ਅਸੀਂ ਤੁਹਾਨੂੰ ਦੱਸਦੇ ਹਾਂ ਕਿ ਅਨੰਦਪੁਰ ਸਾਹਿਬ ਵਿੱਚ ਉਸ ਵੇਲੇ ਗੁਰੂ ਜੀ ਦੇ ਐਸੇ ਸਿੱਖ ਸਨ ਜੋ ਗੁਰੂ ਜੀ ਲਈ ਆਪਣਾ ਸਾਰਾ ਕੁਝ ਸਮਰਪਿਤ ਕਰਨ ਨੂੰ ਤਿਆਰ ਸਨ, ਪਰ ਘੇਰਾਬੰਦੀ ਦੇ ਦੌਰਾਨ ਉੱਥੇ ਉਹ ਸਿੱਖ ਵੀ ਮੌਜੂਦ ਸਨ ਜੋ ਸਿਰਫ ਗੁਰੂ ਜੀ ਦੀ ਨੌਕਰੀ ਕਰਦੇ ਸਨ।
ਜੋ ਗੁਰੂ ਜੀ ਨੇ ਤਨਖਾਹ ਤੇ ਰੱਖੇ ਸਨ, ਜਿਵੇਂ ਕਾਰੀਗਰ, ਰਸੋਈਆ ਆਦਿ। 8 ਮਹੀਨਿਆਂ ਦੀ ਘੇਰਾਬੰਦੀ ਤੋਂ ਇਹ ਲੋਕ ਬਹੁਤ ਡਾਮਾਡੋਲ ਹੋ ਗਏ ਸਨ। ਇੱਥੇ ਇਹ ਗੱਲ ਸਮਝਣੀ ਜ਼ਰੂਰੀ ਹੈ ਕਿ ਜਿਨ੍ਹਾਂ ਨੇ ਗੁਰੂ ਜੀ ਨੂੰ ਬੇਦਾਵਾ ਲਿਖ ਕੇ ਦਿੱਤਾ ਸੀ, ਉਹ ਖਾਲਸਾ ਫੌਜ ਨਹੀਂ ਸੀ, ਸਿਰਫ ਤਨਖਾਹ ਨਾਲ ਜੁੜੇ ਕੁਝ ਸਿੱਖ ਸਨ। ਕਾਫੀ ਸਮੇਂ ਤੱਕ ਉਹ ਸਿੱਖ ਗੁਰੂ ਜੀ ਤੇ ਉਹਨਾਂ ਦੇ ਪਰਿਵਾਰ ਬਾਰੇ ਕੋਈ ਖਬਰ ਨਹੀਂ ਮਿਲੀ। ਪਰ ਪੰਜਾਬ ਦੇ ਚਾਬਲ ਪਿੰਡ ਵਿੱਚ ਜਦੋਂ ਇੱਕ ਸਿੰਘ ਦੇ ਸੰਸਕਾਰ ਦੇ ਸਮੇਂ ਕਾਫੀ ਸਾਰੇ ਸਿੱਖ ਇਕੱਠੇ ਹੋਏ, ਉਸ ਵੇਲੇ ਗੁਰੂ ਘਰ ਦੇ ਸੇਵਕ ਮਹਾ ਸਿੰਘ ਨੇ ਉਹਨਾਂ ਬੇਵਫਾ ਸਿੱਖਾਂ ਨੂੰ ਸਮਝਾਇਆ ਕਿ ਤੁਸੀਂ ਸਾਰੇ ਨੇ ਆਪਣੀ ਖੁਸ਼ੀ ਤੇ ਆਰਾਮ ਸਿਰਫ ਗੁਰੂ ਜੀ ਤੋਂ ਹੀ ਲਿਆ ਹੈ, ਪਰ ਜਦ ਗੁਰੂ ਜੀ ਉੱਤੇ ਮੁਸ਼ਕਲ ਆਈ ਤਾਂ ਤੁਸੀਂ ਗੁਰੂ ਜੀ ਨੂੰ ਪਿੱਠ ਮੋੜ ਕੇ ਚਲੇ ਗਏ। ਮਹਾ ਸਿੰਘ ਨੇ ਉਹਨਾਂ ਸਾਰੇ ਸਿੱਖਾਂ ਨੂੰ ਦੱਸਿਆ ਕਿ ਗੁਰੂ ਜੀ ਦੇ ਚਾਰੋਂ ਪੁੱਤਰ ਸ਼ਹੀਦ ਹੋ ਗਏ ਨੇ, ਮਾਤਾ ਗੁਜਰੀ ਜੀ ਵੀ ਸ਼ਹੀਦ ਹੋ ਗਈਆਂ ਨੇ, ਗੁਰੂ ਜੀ ਨੇ ਸਾਡੇ ਲਈ ਆਪਣਾ ਸਿਰ ਵਾਰ ਦਿੱਤਾ ਹੈ। ਮਹਾ ਸਿੰਘ ਨੇ ਉਹਨਾਂ ਸਿੱਖਾਂ ਨੂੰ ਦੱਸਿਆ ਕਿ ਹੁਣ ਗੁਰੂ ਗੋਬਿੰਦ ਸਿੰਘ ਜੀ ਰਮਿਆਣੇ ਪਿੰਡ ਆਏ ਹੋਏ ਨੇ, ਚਲੋ ਅਸੀਂ ਵੀ ਚੱਲੀਏ ਤੇ ਆਪਣੀਆਂ ਗਲਤੀਆਂ ਮਾਫ ਕਰਵਾਈਏ। ਕਹਿੰਦੇ ਨੇ ਕਿ ਉੱਥੇ ਦੇ ਪਿੰਡ ਵਿੱਚ ਰਹਿਣ ਵਾਲੀ ਮਾਤਾ ਭਾਗੋ ਨੇ ਉਹਨਾਂ ਬੇਦਾਵੀ ਸਿੱਖਾਂ ਨੂੰ ਵੀ ਗੁੱਸੇ ਵਿੱਚ ਆ ਕੇ ਕਿਹਾ, ਤੁਸੀਂ ਸਾਰੇ ਚੂੜੀਆਂ ਪਾ ਲਵੋ, ਅਸੀਂ ਸਾਰੇ ਸਿੰਘਣੀਆਂ ਗੁਰੂ ਜੀ ਦੀ ਫੌਜ ਵਿੱਚ ਸ਼ਾਮਿਲ ਹੋ ਰਹੇ ਹਾਂ। ਐਨਾ ਕੁਝ ਸੁਣ ਕੇ ਉਹ ਬੇਦਾਵੀ ਸਿੱਖ ਬਹੁਤ ਸ਼ਰਮਿੰਦੇ ਹੋ ਗਏ ਤੇ ਆਪਣੇ ਆਪ ਨੂੰ ਕੋਸਣ ਲੱਗੇ। ਇਸ ਤੋਂ ਬਾਅਦ ਮਾਤਾ ਭਾਗੋ ਤੇ ਭਰਾ ਮਹਾ ਸਿੰਘ ਦੀ ਅਗਵਾਈ ਵਿੱਚ ਉਹ 40 ਬੇਦਾਵੀਏ ਗੁਰੂ ਜੀ ਕੋਲ ਰਮਿਆਣੇ ਪਹੁੰਚੇ। ਬੇਦਾਵਾ ਦੇਣ ਵਾਲੇ ਸਿੱਖਾਂ ਨੇ ਗੁਰੂ ਜੀ ਤੋਂ ਮਾਫੀ ਮੰਗੀ, ਪਰ ਗੁਰੂ ਜੀ ਚੁੱਪ ਰਹੇ। ਉਹਨਾਂ ਨੇ ਗੁਰੂ ਜੀ ਨੂੰ ਤੋਹਫ਼ਾ ਦੇਣਾ ਚਾਹਿਆ, ਪਰ ਗੁਰੂ ਜੀ ਨੇ ਉਹਨਾਂ ਦਾ ਕੋਈ ਤੋਹਫ਼ਾ ਸਵੀਕਾਰ ਨਹੀਂ ਕੀਤਾ। ਇਹ ਦੇਖ ਕੇ ਸਿੱਖਾਂ ਦੇ ਦਿਲ ਬਹੁਤ ਦੁਖੀ ਹੋਏ। ਇੱਥੇ ਤੱਕ ਕਿ ਗੁਰੂ ਜੀ ਨੂੰ ਖਬਰ ਮਿਲੀ ਕਿ ਸਵੇਰੇ ਸਰਹਿੰਦ ਦਾ ਵਜ਼ੀਰ ਖਾਨ ਆਪਣੀ 10,000 ਫੌਜ ਨਾਲ ਗੁਰੂ ਜੀ ਦਾ ਪਿੱਛਾ ਕਰਦਾ ਹੋਇਆ ਆ ਰਿਹਾ ਹੈ। ਫਿਰ ਗੁਰੂ ਜੀ ਨੇ ਸੋਚਿਆ ਕਿ ਇਸ ਰਹਿਣ ਵਾਲੀ ਥਾਂ ਤੋਂ ਕਿਤੇ ਦੂਰ ਜਾ ਕੇ ਜੰਗ ਲਈ ਮੋਰਚਾ ਬਣਾਉਣਾ ਚਾਹੀਦਾ ਹੈ। ਇਸ ਲਈ ਗੁਰੂ ਜੀ ਅੱਗੇ ਜੰਗਲਾਂ ਵੱਲ ਨਿਕਲ ਗਏ। ਤੁਸੀਂ ਆਖਿਰਕਾਰ ਖਿਦਾਨੇ ਦੀ ਢਾਬ ਨਾਮਕ ਥਾਂ ਨੂੰ ਜੰਗ ਲਈ ਚੁਣਿਆ। ਢਾਬ ਦਾ ਮਤਲਬ ਹੈ ਤਾਲਾਬ। ਖਿਦਰਾਨੇ ਦੇ ਢਾਬ ਨੂੰ ਜੰਗ ਲਈ ਚੁਣਨ ਦਾ ਵੱਡਾ ਕਾਰਨ ਇਹ ਸੀ ਕਿ ਸਿਰਫ ਇਸ ਥਾਂ ਹੀ ਪੀਣ ਵਾਲਾ ਪਾਣੀ ਮਿਲਦਾ ਸੀ। ਇਸ ਦੇ ਆਲੇ-ਦੁਆਲੇ 10 ਮੀਲ ਤੱਕ ਕਿਤੇ ਵੀ ਪਾਣੀ ਦਾ ਕੋਈ ਨਿਸ਼ਾਨ ਨਹੀਂ ਸੀ। ਇਸ ਤਰ੍ਹਾਂ ਦੁਸ਼ਮਣ ਫੌਜ ਲਈ ਵੀ ਕਾਫੀ ਵੱਡੀ ਮੁਸ਼ਕਿਲ ਬਣ ਸਕਦੀ ਸੀ। ਦੂਜੇ ਪਾਸੇ ਉਹ 40 ਸਿੱਖਾਂ ਨੇ ਆਪਸ ਵਿੱਚ ਗੱਲ ਕੀਤੀ ਕਿ ਗੁਰੂ ਜੀ ਸਾਡੇ ਨਾਲ ਬਹੁਤ ਨਾਰਾਜ਼ ਹਨ, ਉਹਨਾਂ ਨੇ ਸਾਨੂੰ ਮਾਫ ਨਹੀਂ ਕੀਤਾ, ਤਾਂ ਆਪਣੇ ਗੁਰੂ ਦੀ ਖੁਸ਼ੀ ਲਈ ਹੁਣ ਇਹੀ ਤਰੀਕਾ ਵਧੀਆ ਹੈ ਕਿ ਮੁਗਲ ਫੌਜ ਨੂੰ ਗੁਰੂ ਜੀ ਦੇ ਕੋਲ ਜਾਣ ਨਾ ਦੇਈਏ। ਫਿਰ ਉਹ 40 ਸਿੱਖਾਂ ਨੇ ਮਾਤਾ ਭਾਗੋ ਅਤੇ ਮਹਾ ਸਿੰਘ ਦੀ ਅਗਵਾਈ ਵਿੱਚ ਖਿਦਰਾਣੇ ਦੀ ਰਾਹੀਂ 3 ਕੋਸ ਪਹਿਲਾਂ ਹੀ ਪਹੁੰਚ ਕੇ ਜਿੱਥੋਂ ਮੁਗਲ ਫੌਜ ਆ ਰਹੀ ਸੀ, ਉੱਥੇ ਜੰਗਲ ਵਿੱਚ ਆਪਣੇ ਮੋਰਚੇ ਬਣਾ ਲਏ। ਸਿੱਖਾਂ ਨੇ ਵੱਡੀਆਂ-ਵੱਡੀਆਂ ਬੂਟੀਆਂ ਤੇ ਚਾਦਰਾਂ ਫੈਲਾ ਦਿੱਤੀਆਂ ਤਾਂ ਜੋ ਮੁਗਲ ਫੌਜ ਇਹਨਾਂ ਨੂੰ ਤੰਬੂ ਸਮਝ ਕੇ ਸਿੱਧਾ ਇੱਥੇ ਆ ਜਾਵੇ। ਜਦ ਮੁਗਲ ਫੌਜਾਂ ਨੇ ਉਹਨਾਂ ਬੂਟਿਆਂ ਨੂੰ ਤੰਬੇ ਸਮਝ ਕੇ ਜ਼ੋਰਦਾਰ ਹਮਲਾ ਕੀਤਾ, ਤਾਂ ਉਹੀ ਪਲ ਸਿੱਖਾਂ ਨੇ ਤੀਰਾਂ ਦੀ ਜ਼ਬਰਦਸਤ ਬਰਸਾਤ ਕਰ ਦਿੱਤੀ। ਉਹੀ ਥਾਂ ਤੇ ਅੱਜਕੱਲ੍ਹ ਗੁਰਦੁਆਰਾ ਤੰਬੂ ਸਾਹਿਬ ਸੁਸ਼ੋਭਿਤ ਹੈ। ਹਮੇਸ਼ਾ ਵਾਂਗ ਸਿੰਘਾਂ ਨੇ ਹੈਰਾਨ ਕਰ ਦੇਣ ਵਾਲੀ ਤਾਕਤ ਨਾਲ ਮੁਗਲਾਂ ਨੂੰ ਧਰਾਸ਼ਾਈ ਕਰ ਦਿੱਤਾ। ਕਹਿੰਦੇ ਨੇ ਮੁਗਲ ਫੌਜ ਉਸ ਵੇਲੇ ਪਿਆਸ ਨਾਲ ਤੜਪਣ ਲੱਗੀ। 3 ਕੋਸ ਦੂਰ ਬੈਠੇ ਗੁਰੂ ਜੀ ਨੂੰ ਜਦੋਂ ਪਤਾ ਲੱਗਾ ਕਿ ਉਹਨਾਂ ਦੇ 40 ਸਿੱਖ ਐਨੀ ਵਧੀਆ ਰਣਨੀਤੀ ਨਾਲ 10,000 ਦੁਸ਼ਮਣ ਫੌਜ ਨਾਲ ਇਕੱਲੇ ਹੀ ਲੜ ਰਹੇ ਨੇ, ਤਾਂ ਗੁਰੂ ਜੀ ਬਹੁਤ ਖੁਸ਼ ਹੋਏ ਤੇ ਇੱਕ ਉੱਚੇ ਟੀਲੇ ਤੇ ਬੈਠ ਗਏ ਤੇ ਦੁਸ਼ਮਣਾਂ ਤੇ ਤੀਰਾਂ ਦੀ ਬਰਸਾਤ ਕਰਨ ਲੱਗੇ। ਮੁਗਲਾਂ ਦੀ ਫੌਜ ਦੇ ਕਈ ਸਿਪਾਹੀ ਗੁਰੂ ਜੀ ਨੇ ਇੱਕ ਪਲ ਵਿੱਚ ਹੀ ਮਾਰ ਦਿੱਤੇ। ਸਿੰਘਾਂ ਦੇ ਪਾਣੀ ਦੇ ਸਰੋਤ ਉੱਤੇ ਕਬਜ਼ੇ ਕਾਰਨ ਦੁਸ਼ਮਣ ਫੌਜ ਜ਼ਿਆਦਾ ਸਮਾਂ ਲੜਾਈ ਨਹੀਂ ਕਰ ਸਕੀ ਅਤੇ ਲਾਚਾਰੀ ਦੀ ਹਾਲਤ ਵਿੱਚ ਮੁਗਲ ਫੌਜ ਮੈਦਾਨ ਛੱਡ ਕੇ ਵਾਪਸ ਚਲੀ ਗਈ। ਤਦ ਗੁਰੂ ਗੋਬਿੰਦ ਸਿੰਘ ਜੀ ਜੰਗ ਵਾਲੀ ਜਗ੍ਹਾ ਤੇ ਪਹੁੰਚੇ ਤੇ ਆਪਣੇ ਜ਼ਖਮੀ ਸਿੰਘਾਂ ਦੀ ਮੁਰੰਮਤ ਕਰਦੇ ਹੋਏ ਪਵਿੱਤਰ ਹੱਥਾਂ ਨਾਲ ਲਾਸ਼ਾਂ ਨੂੰ ਉਠਾਉਂਦੇ ਤੇ ਰੁਮਾਲ ਨਾਲ ਸਿੰਘਾਂ ਦੇ ਚਿਹਰੇ ਸਾਫ਼ ਕਰਦੇ ਰਹੇ। ਸਿੰਘਾਂ ਦਾ ਸਿਰ ਗੋਦ ਵਿੱਚ ਰੱਖ ਕੇ ਹਰ ਇੱਕ ਨੂੰ 5 ਹਜ਼ਾਰੀ, 10 ਹਜ਼ਾਰੀ ਦਾ ਖਿਤਾਬ ਦਿੱਤਾ। ਜਦੋਂ 39 ਸਿੰਘਾਂ ਨੂੰ ਆਪਣੀ ਰਹਿਮਤ ਨਾਲ ਗੁਰੂ ਜੀ ਨੇ ਨਵਾਜਿਆ, ਤਦ ਗੁਰੂ ਜੀ ਸਭ ਤੋਂ ਆਖਰ ਵਿੱਚ ਭਾਈ ਮਹਾ ਸਿੰਘ ਕੋਲ ਆਏ, ਜੋ ਆਖਰੀ ਸਾਹ ਲੈ ਰਿਹਾ ਸੀ। ਗੁਰੂ ਜੀ ਨੇ ਭਾਈ ਮਹਾ ਸਿੰਘ ਦਾ ਜ਼ਖਮੀ ਸਿਰ ਉਠਾ ਕੇ ਆਪਣੀ ਗੋਦ ਵਿੱਚ ਰੱਖਿਆ ਤੇ ਉਸ ਨੂੰ ਪਾਣੀ ਪਿਲਾਇਆ। ਅਸਲ ਵਿੱਚ ਮਹਾ ਸਿੰਘ ਉਹ 40 ਬੇਦਾਵੀ ਸਿੰਘਾਂ ਵਿੱਚੋਂ ਨਹੀਂ ਸੀ। ਉਹ ਉਹ ਸਿੰਘ ਸੀ ਜੋ ਸਰਸਾ ਦਰਿਆ ਪਾਰ ਕਰਦੇ ਸਮੇਂ ਵਿਛੜ ਗਏ ਸਨ। ਗੁਰੂ ਸਾਹਿਬ ਜੀ ਨੇ ਆਪਣੇ ਚੋਲੇ ਨਾਲ ਭਾਈ ਮਹਾ ਸਿੰਘ ਦੇ ਮੂੰਹ ਤੋਂ ਸਾਰਾ ਖੂਨ ਸਾਫ਼ ਕੀਤਾ। ਉਹ ਚੋਲਾ ਸਾਹਿਬ ਅੱਜ ਵੀ ਸਜਾਇਆ ਹੋਇਆ ਹੈ। ਗੁਰੂ ਜੀ ਨੇ ਫਰਮਾਇਆ, "ਹੋਸ਼ ਸੰਭਾਲ ਧਰਮੀ ਵੀਰਾ, ਤੂੰ ਸਾਡਾ ਮਹਾਨ ਸਿੰਘ ਹੈ। ਮਹਾ ਸਿੰਘ, ਮੈਂ ਅੱਜ ਤੇਰੇ ਤੋਂ ਬਹੁਤ ਖੁਸ਼ ਹਾਂ, ਜੋ ਮੰਗਣਾ ਹੈ ਮੰਗ ਲੈ।" ਫਿਰ ਭਾਈ ਮਹਾ ਸਿੰਘ ਜੀ ਬੋਲੇ, "ਹੇ ਸੱਚੇ ਬਾਦਸ਼ਾਹ, ਤੁਹਾਡੇ ਦੀਦਾਰ ਤੋਂ ਮੈਨੂੰ ਸਭ ਕੁਝ ਮਿਲ ਗਿਆ ਹੈ। ਜੇ ਤੁਸੀਂ ਕਿਰਪਾ ਕਰਨੀ ਹੈ ਤਾਂ ਤੁਹਾਡੇ ਕੋਲ ਇੱਕ ਬੇਨਤੀ ਹੈ, ਜੋ ਮੇਰੇ 40 ਸਾਥੀ ਤੁਹਾਨੂੰ ਬੇਦਾਵਾ ਲਿਖ ਕੇ ਲਿਆ ਕੇ ਦੇ ਚੁੱਕੇ ਨੇ, ਉਸ ਬੇਦਾਵੇ ਨੂੰ ਫਾੜ ਦਿਓ।" ਗੁਰੂ ਜੀ ਨੇ ਆਪਣੀ ਜੇਬੋਂ ਉਹੀ ਬੇਦਾਵਾ ਵਾਲਾ ਕਾਗਜ਼ ਕੱਢਦੇ ਹੋਏ ਕਿਹਾ, "ਮਹਾ ਸਿੰਘ, ਮੈਂ ਅਨੰਦਪੁਰ ਸਾਹਿਬ ਵਿੱਚ ਸਾਰਾ ਕੁਝ ਛੱਡ ਕੇ ਆਇਆ ਹਾਂ, ਪਰ ਬੇਦਾਵਾ ਅੱਜ ਵੀ ਮੇਰੇ ਕੋਲ ਹੈ। ਮੈਨੂੰ ਪੂਰੀ ਉਮੀਦ ਸੀ ਉਹ ਵਾਪਸ ਆਣਗੇ।" ਤਦ ਗੁਰੂ ਜੀ ਨੇ ਮਹਾ ਸਿੰਘ ਨੂੰ ਪਿਆਰ ਨਾਲ ਗਲੇ ਲਗਾਇਆ ਅਤੇ ਉਹੀ ਪਲ ਬੇਦਾਵਾ ਫਾੜ ਕੇ ਟੁੱਟੇ ਰਿਸ਼ਤੇ ਨੂੰ ਜੋੜ ਲਿਆ। ਜਿਸ ਥਾਂ ਤੇ ਗੁਰੂ ਜੀ ਨੇ ਬੇਦਾਵਾ ਫਾੜਿਆ ਸੀ, ਉੱਥੇ ਅੱਜਕੱਲ੍ਹ ਗੁਰਦੁਆਰਾ ਟੁੱਟੀ ਗਾਂਢੀ ਸਾਹਿਬ, ਮੁਕਤਸਰ ਸੁਸ਼ੋਭਿਤ ਹੈ। ਮਹਾ ਸਿੰਘ ਨੇ ਗੁਰੂ ਜੀ ਦੀ ਗੋਦ ਵਿੱਚ ਹੀ ਆਪਣੀ ਰੂਹ ਦੇ ਦਿੱਤੀ। ਫਿਰ ਸਾਰੇ 40 ਸਿੰਘਾਂ ਦੀ ਚਿਤਾ ਬਣਵਾਈ ਗਈ ਤੇ ਗੁਰੂ ਜੀ ਨੇ ਉਹਨਾਂ ਦਾ ਅੰਤਿਮ ਸੰਸਕਾਰ ਕੀਤਾ। ਮਾਤਾ ਭਾਗੋ ਜੀ ਵੀ ਜ਼ਖਮੀ ਸਨ, ਗੁਰੂ ਜੀ ਨੇ ਉਹਨਾਂ ਦੀ ਸੇਵਾ ਕੀਤੀ। ਗੁਰੂ ਜੀ ਨੇ ਆਪਣੇ 40 ਸ਼ਹੀਦ ਸਿੱਖਾਂ ਨੂੰ ਮੁਕਤਾਂ ਦੀ ਪਦਵੀ ਦਿੱਤੀ।
ਅੱਜ ਵੀ ਇਹ 40 ਮੁਕਤਾਂ ਦਾ ਨਾਮ ਸਿੱਖਾਂ ਵੱਲੋਂ ਕੀਤੀ ਜਾਣ ਵਾਲੀ ਅਰਦਾਸ ਵਿੱਚ ਹਰ ਰੋਜ਼ ਯਾਦ ਕੀਤਾ ਜਾਂਦਾ ਹੈ। ਗੁਰੂ ਜੀ ਨੇ ਇਸ ਥਾਂ ਨੂੰ ਵਰਦਾਨ ਦਿੱਤਾ ਸੀ ਕਿ ਜੋ ਇੱਥੇ ਸਰੋਵਰ ਵਿੱਚ ਇਸ਼ਨਾਨ ਕਰੇਗਾ, ਉਸ ਦੇ ਦੁੱਖ ਤੇ ਪਾਪ ਖਤਮ ਹੋ ਜਾਣਗੇ। ਇਹ ਸੀ ਗੁਰੂ ਗੋਬਿੰਦ ਸਿੰਘ ਜੀ ਦੇ ਉਹਨਾਂ ਪਿਆਰੇ ਸਿੰਘਾਂ ਦੀ ਕਹਾਣੀ। ਤੁਹਾਨੂੰ ਇਹ ਵੀਡੀਓ ਕਿਵੇਂ ਲੱਗੀ? ਆਪਣੇ ਵਿਚਾਰ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।